ਦੇਸ਼ ਦੇ ਸਾਬਕਾ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਦੇ ਪਰਿਵਾਰਿਕ ਮੈਂਬਰਾਂ ਦੀ ਸੋਸ਼ਲ ਮੀਡੀਆ ਦੇ ਉੱਪਰ Facebook ਤੇ Instagram ਦੀ ਆਈਡੀ ਜਿਹੜੀਆਂ ਨੇ ਹੈਕ ਕਰ ਲਿੱਤੀਆਂ ਜਾਂਦੀਆਂ ਨੇ ਤੇ ਕਈ ਤਰ੍ਹਾਂ ਦੇ ਮੈਸੇਜ ਭੇਜ ਕੇ ਉਹਨਾਂ ਦੇ ਰਿਸ਼ਤੇਦਾਰਾਂ ਨੂੰ, ਸਾਥੀਆਂ ਨੂੰ ਜਿਹੜਾ ਵਾ ਠੱਗੀ ਦਾ ਸ਼ਿਕਾਰ ਬਣਾਇਆ ਜਾ ਰਿਹਾ।
ਪਹਿਲਾਂ ਤੇ ਦੋ ਹਜ਼ਾਰ ਬਾਈ ਦੇ ਵਿੱਚ ਸਭ ਤੋਂ ਪਹਿਲਾਂ ਮੇਰੀ Facebook ਦੀ ਆਈਡੀ ਹੈਕ ਹੋਈ ਸੀ। ਫਿਰ ਦੋ ਹਜ਼ਾਰ ਤੇਈ 'ਚ Instagram ਦੀ ਆਈਡੀ ਹੈਕ ਹੋ ਗਈ। ਪਰਿਵਾਰਿਕ ਮੈਂਬਰਸ ਨੇ, ਕੁਝ ਯਾਰ ਦੋਸਤ ਐਸੇ ਹੁੰਦੇ ਨੇ ਜਿਨ੍ਹਾਂ ਨੂੰ ਪਤਾ ਕਿ ਰਣਦੀਪ ਇਸ ਤਰ੍ਹਾਂ ਦਾ ਮੈਸੇਜ ਨਹੀਂ ਕਰ ਸਕਦਾ, ਉਹ ਫਿਰ ਫੋਨ ਕਰਕੇ ਦੱਸਦੇ ਨੇ ਕਿ ਰਣਦੀਪ, ਤੇਰੀ ਇਹ ਆਈਡੀ ਤੋਂ ਮੈਸੇਜ ਆਇਆ, ਕਿ ਤੁਸੀਂ ਭੇਜਿਆ। ਉਹ ਇਸ ਤਰੀਕੇ ਦੇ ਨਾਲ ਲੋਕੀ ਸਾਨੂੰ ਦੱਸਦੇ ਨੇ ਕਿ ਇਹ ਮੈਸੇਜ ਕਰ ਰਹੇ ਨੇ ਕਿ ਸਾਨੂੰ ਦਸ ਹਜ਼ਾਰ ਦੀ ਲੋੜ ਹੈ, ਵੀਹ ਹਜ਼ਾਰ ਦੀ ਲੋੜ ਹੈ। ਕਈਆਂ ਕੋਲੋਂ ਇਸ ਤਰ੍ਹਾਂ ਪੈਸੇ ਇਕੱਠੇ ਕਰ ਵੀ ਲੈਂਦੇ ਨੇ, ਕੁਛ ਲਿੰਕ ਵਗੈਰਾ ਭੇਜਦੇ ਨੇ ਕਿ ਜਦੋਂ ਕੋਈ ਸਾਡਾ ਸਾਥੀ ਕੋਈ ਲਿੰਕ ਦੇ ਉੱਪਰ ਕਲਿੱਕ ਕਰਦਾ ਤੇ ਉਹਦੇ ਨਾਲ ਉਹਨਾਂ ਦਾ ਬੈਂਕ ਅਕਾਊਂਟ ਖਾਲੀ ਹੋ ਜਾਂਦਾ ਹੈ। ਮੈਂ ਸਮਝਦਾ ਕਿ ਇਹ ਚੀਜ਼ ਜਿਹੜੀ ਹੈ, ਇਸ ਚੀਜ਼ ਦੀ ਬਹੁਤ ਕਮੀ ਹੈਗੀ ਹੈ। ਸਾਈਬਰ ਕ੍ਰਾਈਮ ਸੈੱਲ ਜ਼ਰੂਰ ਬਣੇ ਨੇ, ਨੰਬਰ ਵੀ ਸਾਰਿਆਂ ਕੋਲ ਹੈਗੇ ਹੈ, ਬਟ ਉਹ ਜਿਹੜੀਆਂ ਕਾਰਵਾਈਆਂ ਨੇ, ਮੇਰੇ ਖਿਆਲ ਨਾਲ ਮੈਨੂੰ ਲੱਗਦਾ ਕਿ ਕੰਪਲੇਂਟ ਤੋਂ ਬਾਅਦ ਕੋਈ ਕਾਰਵਾਈ ਉਹਦੇ ਵਿੱਚ ਜਿਹੜੀ ਹੈ ਪੈਂਦਿਆਂ ਬਹੁਤ ਟਾਈਮ ਲੱਗ ਜਾਂਦਾ ਹੈ। ਉਦੋਂ ਤੱਕ ਹੈਕਰ ਜਿਹੜੇ ਹੈਗੇ ਆਪਣਾ ਬੋਰੀਆ ਬਿਸਤਰਾ ਚੁੱਕਦੇ ਤੇ ਆਫਿਸ ਬੰਦ ਕਰਕੇ ਚਲੇ ਜਾਂਦੇ ਨੇ।
ਦੋਸਤੋ, ਤੁਸੀਂ ਜੁੜੇ ਹੋ seven C T V Australia ਦੇ ਨਾਲ ਤੇ ਮੈਂ ਹਾਂ ਰਜੇਸ਼ ਸੰਧੂ। ਆਮ ਤੌਰ ਦੇ ਉੱਪਰ ਤੁਸੀਂ ਦੇਖਿਆ ਹੋਵੇਗਾ ਵੀ ਸੋਸ਼ਲ ਮੀਡੀਆ ਦੇ ਉੱਪਰ ਲੋਕ ਜਿਹੜੇ ਨੇ ਕਈ ਤਰ੍ਹਾਂ ਦੀ ਠੱਗੀ ਦਾ ਸ਼ਿਕਾਰ ਹੋ ਜਾਂਦੇ ਨੇ ਤੇ ਕਈ ਤਰ੍ਹਾਂ ਦੇ ਲੋਕ ਜਿਹੜੇ ਨੇ ਹੈਕਰ ਨੇ, ਉਹਨਾਂ ਦੀਆਂ ਆਈਡੀਆਂ ਹੈਕ ਕਰ ਲੈਂਦੇ ਨੇ। ਲੇਕਿਨ ਅੱਜ ਇੱਕ ਤਾਜ਼ਾ ਮਾਮਲਾ ਅੰਮ੍ਰਿਤਸਰ ਗੁਰਨਗਰੀ ਤੋਂ ਸਾਹਮਣੇ ਆਇਆ, ਜਿੱਥੇ ਕਿ ਦੇਸ਼ ਦੇ ਸਾਬਕਾ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਦੇ ਪਰਿਵਾਰਿਕ ਮੈਂਬਰਾਂ ਦੀ ਸੋਸ਼ਲ ਮੀਡੀਆ ਦੇ ਉੱਪਰ Facebook ਤੇ Instagram ਦੀ ਆਈਡੀ ਜਿਹੜੀਆਂ ਨੇ ਹੈਕ ਕਰ ਲਿੱਤੀਆਂ ਜਾਂਦੀਆਂ ਨੇ ਤੇ ਕਈ ਤਰ੍ਹਾਂ ਦੇ ਮੈਸੇਜ ਭੇਜ ਕੇ ਉਹਨਾਂ ਦੇ ਰਿਸ਼ਤੇਦਾਰਾਂ ਨੂੰ, ਸਾਥੀਆਂ ਨੂੰ ਜਿਹੜਾ ਵਾ ਠੱਗੀ ਦਾ ਸ਼ਿਕਾਰ ਬਣਾਇਆ ਜਾ ਰਿਹਾ। ਸੋ ਗੱਲਬਾਤ ਕਰਾਂਗੇ ਇਸ ਮੁਤੱਲਕ, ਸਾਡੇ ਨਾਲ ਮੌਜੂਦ ਨੇ ਰਣਧੀਰ ਸਿੰਘ ਕੋਹਲੀ, ਜਿਹੜੇ ਕਿ ਸਾਬਕਾ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਜੀ ਦੇ ਗ੍ਰੈਂਡਸਨ ਨੇ, ਤੇ ਉਹਨਾਂ ਦੇ ਨਾਲ ਉਹਨਾਂ ਦੀ ਆਈਡੀ ਹੈਕ ਕਰਕੇ ਕਿਸ ਤਰ੍ਹਾਂ ਦੀ ਠੱਗੀ ਹੋਈ ਹੈ, ਗੱਲਬਾਤ ਜ਼ਰੂਰ ਕਰਾਂਗੇ। ਬਹੁਤ ਬਹੁਤ ਸਵਾਗਤ ਹੈ ਜੀ seven C T V Australia ਤੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਰਣਦੀਪ ਜੀ, ਗੱਲ ਕਰੀਏ, ਇੱਕ ਸਿਆਸੀ ਪਰਿਵਾਰ ਦੇ ਨਾਲ ਤੁਹਾਡਾ ਤਾਲੁਕ ਹੈ, ਤੁਹਾਡੇ ਦਾਦਾ ਜੀ ਜਿਹੜੇ ਨੇ ਪ੍ਰਦੇਸ਼ ਦੇ ਪ੍ਰਧਾਨ ਮੰਤਰੀ ਰਹੇ ਨੇ, World Book of Record London ਦੇ ਤੁਸੀਂ ਪੰਜਾਬ ਪ੍ਰੈਜ਼ੀਡੈਂਟ ਹੋ ਤੇ ਹੋਰ ਕਈ ਸੰਸਥਾਵਾਂ ਜਿਹੜੀਆਂ ਤੁਹਾਡੇ ਵੱਲੋਂ ਚਲਾਈਆਂ ਜਾ ਰਹੀਆਂ ਨੇ ਤੇ ਇੱਕ ਬਿਜ਼ਨਸ ਕਲਾਸ ਫੈਮਿਲੀ ਦੇ ਨਾਲ ਬਿਲੋਂਗ ਕਰਦੇ ਹੋ। ਅਜਿਹੇ ਲੋਕਾਂ ਦੇ ਨਾਲ ਜਦੋਂ ਸੋਸ਼ਲ ਮੀਡੀਆ ਦੇ ਉੱਪਰ ਠੱਗੀਆਂ ਵੱਜਦੀਆਂ ਨੇ ਤੇ ਕਿਸ ਤਰ੍ਹਾਂ ਦਾ ਲੱਗਦਾ ਹੈ ਵੀ ਕਿੰਨਾ ਕੁ ਸੁਰੱਖਿਅਤ ਆਪਣੇ ਆਪ ਨੂੰ ਮਹਿਸੂਸ ਕਰਦੇ ਹੋ?
ਮੈਂ ਪਹਿਲਾਂ ਤਾਂ ਇਹ ਦੱਸਣਾ ਚਾਹਾਂਗਾ ਕਿ ਇਹ ਬਹੁਤ ਹੀ ਮਤਲਬ ਗਲਤ ਜ਼ੁਲਮ ਹੈ ਜਿਹੜੇ ਲੋਕੀ ਇਸ ਤਰ੍ਹਾਂ ਆਈਡੀਆਂ ਹੈਕ ਕਰਕੇ ਤੇ ਸਾਡੀ ਜਿਹੜਾ ਪਰਸਨਲ ਡਾਟਾ ਹੈ ਉਸ ਨੂੰ ਵੀ ਮਤਲਬ ਕੋਸ਼ਿਸ਼ ਕਰਦੇ ਨੇ ਉਹਦੇ ਉੱਪਰ ਵੀ ਅਟੈਕ ਕੀਤਾ ਜਾਵੇ, ਪਲੱਸ ਸਾਡੀ ਪਰਸਨਲ ਲਾਈਫ ਦੇ ਉੱਪਰ ਅਟੈਕ ਕਰਨ ਦੀ ਕੋਸ਼ਿਸ਼ ਕਰਦੇ ਨੇ, ਸਾਡੇ ਪਰਿਵਾਰ ਵਾਲਿਆਂ ਨੂੰ ਮੈਸੇਜ ਭੇਜਦੇ ਨੇ। ਕਈ ਇਸ ਤਰੀਕੇ ਜਿਹੜੇ ਹੈਗੇ ਆ ਮਤਲਬ ਠੱਗੀਆਂ ਦੇ ਵੀ ਸ਼ਿਕਾਰ ਹੋ ਜਾਂਦੇ ਨੇ, ਕਿਉਂਕਿ ਉਹਨਾਂ ਨੂੰ ਤਾਂ ਇਹੀ ਲੱਗੇਗਾ ਕਿ ਸ਼ਾਇਦ ਰਣਦੀਪ ਨੂੰ ਪੈਸਿਆਂ ਦੀ ਲੋੜ ਹੈ ਤੇ ਉਹ ਮੰਗਦਾ ਪਿਆ, ਬਟ ਉਹ ਸਾਡੇ ਫੋਟੋਆਂ ਯੂਜ਼ ਕਰਕੇ, ਸਾਡਾ ਨਾਮ ਯੂਜ਼ ਕਰਕੇ ਜਿਹੜਾ ਕਰਦੇ ਨੇ। ਮੈਂ ਸਮਝਦਾ ਕਿ ਇਹ ਬਹੁਤ ਹੀ ਸੁਰੱਖਿਅਤ ਬਿਲਕੁਲ ਨਹੀਂ ਅਸੀਂ ਮਹਿਸੂਸ ਕਰਦੇ ਹਾਂ।
ਰਣਦੀਪ ਜੀ, ਗੱਲ ਕਰੀਏ ਤੇ ਕਦੋਂ ਤੁਹਾਨੂੰ ਪਤਾ ਲੱਗਦਾ ਵੀ ਤੁਹਾਡੀ ਜਿਹੜੀ ਹੈ Facebook ਆਈਡੀ ਤੇ ਇੰਸਟਾ ਆਈਡੀ ਜਿਹੜੀ ਹੈ ਹੈਕ ਹੋ ਗਈ ਹੈ?
ਇੱਕ ਪਹਿਲਾਂ ਤੇ ਦੋ ਹਜ਼ਾਰ ਬਾਈ ਦੇ ਵਿੱਚ ਸਭ ਤੋਂ ਪਹਿਲਾਂ ਮੇਰੀ Facebook ਦੀ ਆਈਡੀ ਹੈਕ ਹੋਈ ਸੀ ਤੇ ਉਹਦੇ ਬਾਰੇ ਮੈਂ ਪੁਲਿਸ ਕੰਪਲੇਂਟ ਵੀ ਕੀਤੀ ਸੀ, ਕਮਿਸ਼ਨਰ ਆਫ ਪੁਲਿਸ ਨੂੰ ਮੇਲ ਲਿਖ ਕੇ, ਤੇ ਉਹਨਾਂ ਨੇ ਅੱਗੇ ਟੀਮ ਜਿਹੜੀ ਕਿ ਉਹਨਾਂ ਨੂੰ ਕੀਤਾ ਮੇਰਾ ਆਪਣਾ ਜਿਹੜਾ ਕੇਸ ਸੀਗਾ ਹੈਂਡਲ ਕਰਨ ਵਾਸਤੇ ਭੇਜਿਆ, ਬਟ ਹਾਲੇ ਤੱਕ ਮੈਨੂੰ ਇਹ ਚੀਜ਼ਾਂ ਪਤਾ ਨਹੀਂ ਚੱਲੀਆਂ ਕਿ ਹੈਕਰ ਕੌਣ ਸੀ। ਕੁਛ ਬਾਕੀ ਆਈਡੀ ਡਾਊਨ ਹੋ ਗਈਆਂ, ਉਹ ਤੇ ਆਈਡੀਆਂ ਵੈਸੇ ਵੀ ਹੈਕਰ ਜਿਹੜੇ ਹੈ ਹਫ਼ਤੇ ਦਸ ਦਿਨ ਬਾਅਦ ਆਈਡੀ ਬੰਦ ਕਰ ਦਿੰਦੇ ਨੇ। ਫਿਰ ਦੋ ਹਜ਼ਾਰ ਤੇਈ 'ਚ Instagram ਦੀ ਆਈਡੀ ਹੈਕ ਹੋ ਗਈ ਇਸ ਤਰੀਕੇ ਨਾਲ।
ਸੋ ਕਿਸ ਤਰ੍ਹਾਂ ਦੇ ਜਿਹੜੇ ਤੁਹਾਨੂੰ ਉਸ ਤੋਂ ਜਦੋਂ ਹੈਕ ਹੋ ਜਾਂਦੀਆਂ ਆਈਡੀਆਂ, ਕਿਸ ਤਰ੍ਹਾਂ ਦੇ ਲੋਕਾਂ ਦੇ ਫੋਨ ਆਏ ਵੀ ਕਿਸ ਕਿਸ ਤਰ੍ਹਾਂ ਦੇ ਮੈਸੇਜ ਤੁਹਾਡੀ ਆਈਡੀ ਤੋਂ ਗਏ ਸਨ?
ਬੇਸਿਕਲੀ ਕੀ ਹੁੰਦਾ ਕਿ ਇਹ ਕੀ ਕਰਦੇ ਆ, ਨਾਮ ਇੱਕਦਮ ਸਹੀ ਲਿਖ ਦਿੰਦੇ ਆ ਤੇ ਕੁਛ ਜਿਵੇਂ ਜੇ ਸਪੋਜ਼ ਕਰੋ ਰਣਦੀਪ ਕੋਹਲੀ ਹੈ ਤੇ ਕੋਹਲੀ ਦੇ ਵਿੱਚ ਇੱਕ ਆਈ ਡਬਲ ਪਾਤਾ ਤਾਂ ਕਿ ਲੋਕਾਂ ਨੂੰ ਪਤਾ ਨਾ ਚੱਲ ਸਕੇ, ਇੱਕਦਮ ਸੇਮ ਆਈਡੀ ਬਣਾਉਂਦੇ ਨੇ। ਫਿਰ ਸਾਰੀ ਸਭ ਤੋਂ ਪਹਿਲਾਂ ਟਾਰਗੇਟ ਕਰਦੇ ਨੇ ਕਿ ਜਿਹਦੀ ਫੈਨ ਫੋਲੋਇੰਗ ਬਹੁਤ ਜ਼ਿਆਦਾ ਹੋਵੇ, ਪੰਜ ਸੱਤ ਸੌ ਮੈਸੇਜ ਇਕੱਠੇ ਭੇਜ ਦਿੰਦੇ ਹੈਗੇ ਫੋਲੋਅਰਸ ਨੂੰ। ਉਹਦੇ 'ਚੋਂ ਮੈਸੇਜ ਭੇਜ ਕੇ ਬਸ ਪਹਿਲਾਂ ਹਾਲ ਚਾਲ ਜਾਣਨ ਦੀ ਕੋਸ਼ਿਸ਼ ਕਰਦੇ ਨੇ ਉਹਨਾਂ ਦਾ। ਫਿਰ ਇੱਕ ਦੋ ਦਿਨਾਂ ਬਾਅਦ ਜਦੋਂ ਕੰਫਰਟੇਬਲ ਹੁੰਦਾ ਕੋਈ ਤੇ ਪੈਸਿਆਂ ਦੀ ਡਿਮਾਂਡ ਕਰ ਲੈਂਦੇ ਨੇ। ਮੈਨੂੰ ਪਤਾ ਇਸ ਤਰ੍ਹਾਂ ਲੱਗਦਾ ਹੈ ਕਿ ਜਿਵੇਂ ਜਦੋਂ, ਕਿਉਂਕਿ ਜਿਹੜੇ ਆਪਣੇ ਬਹੁਤ ਖਾਸ ਨੇ, ਕੁਝ ਪਰਿਵਾਰਿਕ ਮੈਂਬਰਸ ਨੇ, ਕੁਝ ਯਾਰ ਦੋਸਤ ਐਸੇ ਹੁੰਦੇ ਨੇ ਜਿਨ੍ਹਾਂ ਨੂੰ ਪਤਾ ਕਿ ਰਣਦੀਪ ਇਸ ਤਰ੍ਹਾਂ ਦਾ ਮੈਸੇਜ ਨਹੀਂ ਕਰ ਸਕਦਾ, ਉਹ ਫਿਰ ਫੋਨ ਕਰਕੇ ਦੱਸਦੇ ਨੇ ਕਿ ਰਣਦੀਪ ਤੇਰੀ ਇਹ ਆਈਡੀ ਤੋਂ ਮੈਸੇਜ ਆਇਆ, ਕਿ ਤੁਸੀਂ ਭੇਜਿਆ? ਮੈਂ ਕਿਹਾ ਨਹੀਂ, ਮੈਂ ਤੇ ਨਹੀਂ ਭੇਜਿਆ। ਫਿਰ ਪਤਾ ਲੱਗਦਾ ਕਿ ਆਈਡੀ ਹੈਕ ਹੋਈ ਹੈ। ਉਹ ਇਸ ਤਰੀਕੇ ਦੇ ਨਾਲ ਲੋਕੀ ਹੀ ਸਾਨੂੰ ਦੱਸਦੇ ਨੇ ਕਿ ਇਹ ਮੈਸੇਜ ਕਰ ਰਹੇ ਨੇ ਕਿ ਸਾਨੂੰ ਦਸ ਹਜ਼ਾਰ ਦੀ ਲੋੜ ਹੈ, ਵੀਹ ਹਜ਼ਾਰ ਦੀ ਲੋੜ ਹੈ। ਕਈਆਂ ਕੋਲੋਂ ਇਸ ਤਰ੍ਹਾਂ ਪੈਸੇ ਇਕੱਠੇ ਕਰ ਵੀ ਲੈਂਦੇ ਨੇ, ਕੁਛ ਲਿੰਕ ਵਗੈਰਾ ਭੇਜਦੇ ਨੇ। ਜੇ ਜਦੋਂ ਕੋਈ ਸਾਡਾ ਸਾਥੀ ਕੋਈ ਲਿੰਕ ਦੇ ਉੱਪਰ ਕਲਿੱਕ ਕਰਦਾ ਤੇ ਉਹਦੇ ਨਾਲ ਉਹਨਾਂ ਦਾ ਬੈਂਕ ਅਕਾਊਂਟ ਖਾਲੀ ਹੋ ਜਾਂਦਾ ਹੈ।
ਸੋ ਆਮ ਤੌਰ ਦੇ ਉੱਪਰ ਲੋਕ ਜਿਹੜੇ ਨੇ ਆਏ ਦਿਨ ਸੋਸ਼ਲ ਮੀਡੀਆ ਦੇ ਉੱਪਰ ਸਾਈਬਰ ਠੱਗੀ ਦਾ ਸ਼ਿਕਾਰ ਹੋ ਜਾਂਦੇ ਨੇ, ਲੇਕਿਨ ਇੱਕ ਸਿਆਸੀ ਪਰਿਵਾਰ, ਇੱਕ ਉਹ ਬਿਜ਼ਨਸ ਕਲਾਸ ਪਰਿਵਾਰ ਜਿਹਦੇ ਨਾਲ ਲੋਕਾਂ ਨੂੰ ਕਈ ਆਸਾਵਾਂ ਨੇ, ਕਈ ਦੇਸ਼ ਦੇ ਉੱਤੇ ਕਈ ਮੁੱਦਿਆਂ ਦੇ ਉੱਪਰ ਤੁਸੀਂ ਕੰਮ ਕੀਤਾ, ਤੁਹਾਡੇ ਪਰਿਵਾਰ ਨੇ ਸੇਵਾ ਕੀਤੀ, ਲੇਕਿਨ ਅਜਿਹੇ ਲੋਕਾਂ ਦੇ ਉੱਪਰ ਜਦੋਂ ਸੁਰੱਖਿਆ ਮਹਿਸੂਸ ਤੁਸੀਂ ਨਹੀਂ ਕਰਦੇ ਤੇ ਆਮ ਲੋਕ ਆਪਣੇ ਆਪ ਨੂੰ ਕਿੰਨਾ ਕੁ ਸੁਰੱਖਿਅਤ ਸਮਝਣਗੇ?
ਮੈਂ ਸਮਝਦਾ ਕਿ ਇਹ ਚੀਜ਼ ਜਿਹੜੀ ਹੈ ਇਸ ਚੀਜ਼ ਦੀ ਬਹੁਤ ਕਮੀ ਹੈਗੀ ਹੈ। ਸਾਈਬਰ ਕ੍ਰਾਈਮ ਸੈੱਲ ਜ਼ਰੂਰ ਬਣੇ ਨੇ, ਨੰਬਰ ਵੀ ਸਾਰਿਆਂ ਕੋਲ ਹੈਗੇ ਹੈ, ਬਟ ਉਹ ਜਿਹੜੀਆਂ ਕਾਰਵਾਈਆਂ ਨੇ ਮੇਰੇ ਖਿਆਲ ਨਾਲ ਮੈਨੂੰ ਲੱਗਦਾ ਕਿ ਕੰਪਲੇਂਟ ਤੋਂ ਬਾਅਦ ਕੋਈ ਕਾਰਵਾਈ ਉਹਦੇ ਵਿੱਚ ਜਿਹੜੀ ਹੈ ਪੈਂਦਿਆਂ ਬਹੁਤ ਟਾਈਮ ਲੱਗ ਜਾਂਦਾ। ਉਦੋਂ ਤੱਕ ਹੈਕਰ ਜਿਹੜੇ ਹੈਗੇ ਆਪਣਾ ਬੋਰੀਆ ਬਿਸਤਰਾ ਚੁੱਕਦੇ ਤੇ ਆਫਿਸ ਬੰਦ ਕਰਕੇ ਚਲੇ ਜਾਂਦੇ ਨੇ। ਇਹ ਜਦੋਂ ਵੀ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਂਦੀ ਹੈ, ਮੈਨੂੰ ਲੱਗਦਾ ਕਿ ਇਮੀਡੀਏਟਲੀ ਉਸ ਜਗ੍ਹਾ 'ਤੇ ਅਟੈਕ ਕਰਨਾ ਚਾਹੀਦਾ, ਅਟੈਕ ਕਰਕੇ ਤੇ ਉਹਨਾਂ ਨੂੰ ਫੜਨਾ ਚਾਹੀਦਾ। ਤੇ ਜਿਹੜੇ ਹੈ ਸਾਈਬਰ, ਦੇਖੋ ਬਾਕੀ ਸਾਈਬਰ ਲਾਜ਼ ਜਿਹੜੇ ਬਣੇ ਨੇ ਉਹਨਾਂ ਬਾਰੇ ਮੈਂ ਤੇ ਨਹੀਂ ਜਾਣਦਾ, ਬਟ ਉਹਨਾਂ ਨੂੰ ਇੰਨਾ ਕੁ ਸੁਰੱਖਿਅਤ ਕਰ ਦੇਣਾ ਚਾਹੀਦਾ ਹੈ ਕਿ ਮਤਲਬ ਕੋਈ ਵੀ ਚੀਜ਼ ਹੈ ਕਰਨ ਤੋਂ ਚਾਰ ਵਾਰੀ ਸੋਚੇ ਤੇ ਡਰੇ।
ਸੋ ਪਹਿਲੀ ਕੰਪਲੇਂਟ ਜਿਹੜੀ ਤੁਹਾਡੇ ਵੱਲੋਂ ਸਾਈਬਰ ਠੱਗੀ ਦਾ ਸ਼ਿਕਾਰ ਹੋਣ ਤੇ ਜਾਂ ਆਈਡੀ ਹੈਕ ਹੋਣ ਤੇ ਪੁਲਿਸ ਨੂੰ ਕੀਤੀ ਗਈ ਸੀ, ਕਦੋਂ ਕੀਤੀ ਗਈ ਸੀ ਤੇ ਉਹਦੇ ਉੱਤੇ ਅੱਜ ਤੱਕ ਕੀ ਕਾਰਵਾਈ ਹੋਈ ਹੈ?
ਦੋ ਹਜ਼ਾਰ ਬਾਈ 'ਚ ਪਹਿਲਾਂ ਮੈਂ ਕੰਪਲੇਂਟ ਕੀਤੀ ਸੀ Facebook I D ਦੀ। ਮੈਨੂੰ ਫੋਨ ਫੋਨ ਆਉਂਦੇ ਰਹੇ ਕਿ ਤੁਹਾਡੇ ਅਸੀਂ ਕਾਰਵਾਈ ਕਰ ਰਹੇ ਹਾਂ, ਦੇਖਦੇ ਪਏ ਹਾਂ, ਲੱਭਦੇ ਪਏ ਹਾਂ ਕਿ ਕੌਣ, ਬਟ ਉਹ ਯੂਪੀ ਬਿਹਾਰ ਦੇ ਵਿੱਚ ਬੈਠੇ ਹੁੰਦੇ ਨੇ, ਉਹ ਉਹਨਾਂ ਨੂੰ ਫੜਨਾ ਮੁਸ਼ਕਲ ਹੋ ਜਾਂਦਾ ਹੈ। ਅਤੇ ਸੈਕਿੰਡ ਫਿਰ ਜਦੋਂ Instagram ਦੀ I D ਆਈ ਕੋਈ, ਮੈਂ ਫਿਰ ਕੰਪਲੇਂਟ ਪਾਈ ਅਤੇ ਉਹਦੇ ਵਾਸਤੇ ਵੀ ਟੀਮ ਉਹਨਾਂ ਨੇ ਮਤਲਬ ਭੇਜੀ ਸੀਗੀ, ਮੇਰੇ ਕੋਲ ਆਈ ਹੈ। ਪਲੱਸ ਟੀਮਾਂ ਆਈਆਂ, ਕਾਰਵਾਈਆਂ ਹੋਈਆਂ ਮਤਲਬ, ਬਟ ਮੈਨੂੰ ਹਾਲੇ ਤੱਕ ਰਿਜ਼ਲਟ ਨਹੀਂ ਉਹਦਾ ਪਤਾ ਲੱਗਿਆ ਕਿ ਉਹਦੇ ਬਾਰੇ ਕੀ ਅਪਡੇਟ ਕੀਤਾ ਹੈ ਬੰਦੇ ਨੂੰ, ਉਹ ਕਿੱਥੇ ਹੈਗਾ, ਕਿੱਥੇ ਨਹੀਂ ਹੈਗਾ, ਉਹ ਕਿਸ ਪੋਜੀਸ਼ਨ ਦੇ ਵਿੱਚ ਹੈ, ਉੱਥੋਂ ਤੱਕ ਪਹੁੰਚੀ ਕਿ ਨਹੀਂ ਪਹੁੰਚੀ ਪੁਲਿਸ ਤੱਕ, ਅੱਜ ਤੱਕ ਨਹੀਂ ਮੈਨੂੰ ਪਤਾ ਲੱਗਿਆ।
ਸੋ ਰਣਦੀਪ ਜੀ, ਅ, ਅਪੀਲ ਉਹਨਾਂ ਆਪਣੇ ਫੈਨ ਫੋਲੋਅਰਾਂ ਨੂੰ ਜਾਂ ਜਿਹੜੇ ਕਿ ਤੁਹਾਡੇ Facebook ਫਰੈਂਡ ਨੇ, ਇੰਸਟਾ ਦੇ ਨਾਲ ਤੁਹਾਡੇ ਨਾਲ ਜੁੜੇ ਹੋਏ ਨੇ, ਅਪੀਲ ਕੀ ਕਰਨੀ ਚਾਹੋਗੇ ਵੀ ਅਜਿਹੇ ਮੈਸੇਜ ਜੇਕਰ ਤੁਹਾਡੀ ਆਈਡੀ ਤੋਂ ਆਉਂਦੇ ਨੇ, ਕਿਸ ਤਰ੍ਹਾਂ ਦੀ ਡਿਮਾਂਡ ਕੀਤੀ ਜਾਂਦੀ ਹੈ ਤੇ ਕਿੰਨੀ ਕੁ ਸਤਰਕਤਾ ਵਰਤਣ ਦੀ ਲੋੜ ਹੈ, ਕਿੰਨਾ ਕੁ ਤੁਹਾਡੇ ਨਾਲ ਹੈ ਜਿਹੜਾ ਵੀ ਤਾਲਮੇਲ ਕਰਨ ਦੀ ਲੋੜ ਹੈ?
ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਨੂੰ ਇਹੀ ਕਹਾਂਗਾ ਕਿ ਜਦੋਂ ਕੋਈ ਇਸ ਤਰ੍ਹਾਂ ਦਾ ਮੈਸੇਜ ਆਉਂਦਾ ਹੈ, ਸਭ ਤੋਂ ਪਹਿਲਾਂ ਮੈਨੂੰ ਕੰਟੈਕਟ ਕਰੋ, because ਕੋਈ ਜੇ ਜ਼ਰੂਰਤ ਹੋਏਗੀ ਤਾਂ ਮੈਂ ਉਹਨਾਂ ਨੂੰ ਫੋਨ ਕਰਕੇ ਵੀ ਉਹਨਾਂ ਨੂੰ ਮੈਸੇਜ ਭੇਜ ਸਕਦਾ। ਮੈਂ Instagram ਜਾਂ Facebook ਦੇ ਥਰੂ ਨਹੀਂ ਜ਼ਰੂਰਤ ਦੀ ਮੈਂ ਅਪੀਲ ਲਾਵਾਂਗਾ। ਅਤੇ ਕਦੀ ਇਸ ਤਰ੍ਹਾਂ ਦੀ ਕੋਈ ਚੀਜ਼ ਆਉਂਦੀ, ਇਮੀਡੀਏਟਲੀ ਮੈਨੂੰ ਫੋਨ ਕਰਕੇ ਦੱਸਣ ਤਾਂ ਕਿ ਮੈਂ ਜਲਦੀ ਤੋਂ ਜਲਦੀ ਇਸ ਤਰ੍ਹਾਂ ਦੀ ਕੋਈ ਕਾਰਵਾਈ ਹੋਵੇ ਤਾਂ ਮੈਂ ਉਹ ਕਰਕੇ ਅਤੇ ਕੰਪਲੇਂਟ ਉਹਨਾਂ ਦੀ ਫਾਈਲ ਕਰ ਸਕਾਂ। ਮਤਲਬ ਮੇਨ ਮੇਰੇ ਨਾਲ ਤਾਲਮੇਲ ਬਣਾ ਕੇ ਰੱਖਣ, ਜੇ ਮੈਂ ਕੋਈ ਚੀਜ਼ ਫੋਨ 'ਤੇ ਕਵਾਂ ਤਾਂ ਫਿਰ ਉਸ ਤੋਂ ਬਾਅਦ ਹੀ ਕੋਈ ਕਾਰਵਾਈ ਕਰਨ।
ਸੋ ਆਮ ਜਨਤਾ ਨੂੰ ਕੀ ਅਪੀਲ ਕਰਨੀ ਚਾਹੋਗੇ ਜਿਹੜੇ ਕਿ ਆਏ ਦਿਨ ਸਾਈਬਰ ਠੱਗੀ ਦਾ ਸ਼ਿਕਾਰ ਹੋ ਜਾਂਦੇ ਨੇ?
ਉਹਨਾਂ ਲਈ ਮੇਰੀ ਇਹੀ ਅਪੀਲ ਹੈ ਕਿ ਜਿਵੇਂ ਮਤਲਬ ਸਾਡੇ ਅਕਾਊਂਟ ਦੇਖੋ, ਜੇ ਐਨੇ ਬਲੂਟਿਕ ਅਕਾਊਂਟ ਨੇ, ਵੈਰੀਫਾਈਡ ਅਕਾਊਂਟ, ਉਹ ਹੈਕ ਹੋ ਜਾਂਦੇ ਨੇ, ਅਤੇ ਤੁਸੀਂ ਆਪਣੇ ਅਕਾਊਂਟਸ ਨੂੰ ਪਲੀਜ਼ ਲੌਕ ਲਗਾ ਕੇ ਰੱਖੋ ਤਾਂ ਕਿ ਤੁਹਾਡਾ ਕੋਈ ਵੀ ਡਾਟਾ ਯੂਜ਼ ਨਾ ਕਰ ਸਕੇ। ਐਂਡ ਜਿੰਨੇ ਕੁ ਜ਼ਰੂਰਤ ਦੀਆਂ ਫੋਟੋਆਂ ਨੇ ਉਹੀ ਪਾਉਣ, ਜ਼ਰੂਰਤ ਦੇ ਫੋਲੋਅਰਸ ਨੇ ਉਹੀ ਰੱਖਣ, ਜਿਹੜੇ ਕੋਈ ਫਾਲਤੂ ਤੁਹਾਨੂੰ ਲੱਗਦੇ ਉਹਨਾਂ ਨੂੰ ਇਮੀਡੀਏਟਲੀ ਬਲੌਕ ਕਰਕੇ ਅਤੇ ਰਿਪੋਰਟ ਕੀਤੇ ਜਾਣ।
ਸੋ ਬਹੁਤ ਬਹੁਤ ਧੰਨਵਾਦ ਜੀ। ਸੋ ਸਾਡੇ ਨਾਲ ਗੱਲਬਾਤ ਕਰ ਰਹੇ ਸਨ ਰਣਦੀਪ ਸਿੰਘ ਕੋਹਲੀ, ਜਿਹੜੇ ਕਿ ਸਾਬਕਾ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਦੇ ਗ੍ਰੈਂਡਸਨ ਨੇ। ਕਿਤੇ ਨਾ ਕਿਤੇ ਅਜਿਹੇ ਸ਼ਖਸ ਜਿਹੜੇ ਨੇ, ਬਿਜ਼ਨਸ ਕਲਾਸ ਸ਼ਖਸ ਨੇ, ਇਹਨਾਂ ਦੀਆਂ ਆਈਡੀਆਂ ਤੱਕ ਜਿਹੜੀਆਂ ਹੈਕਰ ਜਿਹੜੇ ਨੇ Facebook ਤੇ ਇੰਸਟਾ ਦੀਆਂ ਹੈਕ ਕਰ ਲੈਂਦੇ ਨੇ, ਉਹਨਾਂ ਤੋਂ ਮੈਸੇਜ ਭੇਜੇ ਜਾਂਦੇ ਨੇ ਤੇ ਕਈ ਤਰ੍ਹਾਂ ਦੇ ਰਿਸ਼ਤੇਦਾਰ ਤੇ ਫੈਨ ਫੋਲੋਅਰ ਪਲੱਸ ਜਿਹੜੇ Facebook ਫਰੈਂਡ ਨੇ ਉਸ ਠੱਗੀ ਦਾ ਸ਼ਿਕਾਰ ਹੋ ਜਾਂਦੇ ਨੇ। ਤੇ ਅਪੀਲ ਇਹਨਾਂ ਵੱਲੋਂ ਕੀਤੀ ਗਈ ਹੈ ਵੀ ਕਿਤੇ ਨਾ ਕਿਤੇ ਅਜਿਹੇ ਮੈਸੇਜ ਦੇ ਉੱਪਰ ਜ਼ਿਆਦਾ ਧਿਆਨ ਦੇਣ ਦੀ ਲੋੜ ਨਾ ਵਰਤੀ ਜਾਵੇ। ਜੇ ਕੋਈ ਅਜਿਹਾ ਮੈਸੇਜ ਆਉਂਦਾ ਹੈ ਤੇ ਪਹਿਲਾਂ ਮੇਰੇ ਨਾਲ ਤਾਲਮੇਲ ਕੀਤਾ ਜਾਵੇ ਤਾਂ ਜੋ ਲੋਕ ਜਿਹੜੇ ਨੇ ਠੱਗੀ ਦਾ ਸ਼ਿਕਾਰ ਨਾ ਹੋਣ। ਤੇ ਸਾਈਬਰ ਸੈੱਲ ਨੂੰ ਵੀ ਅਪੀਲ ਕੀਤੀ ਹੈ ਵੀ ਜਿਹੇ ਜਿਹੇ ਠੱਗੀ ਦੇ ਮਾਮਲਿਆਂ ਦੇ ਉੱਪਰ ਸਤਰਕਤਾ ਵਰਤਣ ਦੀ ਲੋੜ ਹੈ ਤਾਂ ਜੋ ਲੋਕ ਜਿਹੜੇ ਨੇ ਭਵਿੱਖ ਦੇ ਵਿੱਚ ਸਾਈਬਰ ਠੱਗੀ ਦਾ ਸ਼ਿਕਾਰ ਹੋਣ ਤੋਂ ਬਚ ਸਕਣ। ਹੁਣ ਦੇਖਣਾ ਹੋਏਗਾ ਵੀ ਸਾਈਬਰ ਕ੍ਰਾਈਮ ਸੈੱਲ ਜਿਹੜਾ ਵਾ ਕਿੰਨੀ ਜਲਦੀ ਅਜਿਹੀਆਂ ਜਿਹੜੀਆਂ ਕੰਪਲੇਂਟਾਂ ਨੇ ਉਹਨਾਂ ਨੂੰ ਦੇਖਦੇ ਹੋਏ, ਉਹਨਾਂ ਤੇ ਕਾਰਵਾਈ ਕਰਦੇ ਹੋਏ ਅਜਿਹੇ ਠੱਗਾਂ ਦੇ ਤੱਕ ਪਹੁੰਚਦਾ ਹੈ। ਮੈਨੂੰ ਯਾਨੀ ਕਿ ਰਜੇਸ਼ ਸੰਧੂ ਨੂੰ ਦਿਓ ਇਜਾਜ਼ਤ ਤੇ ਦੇਖਦੇ ਰਹੋ seven C T V Australia.